ਆ ਮੈਮ ਜੀ, ਆਪਣਾ ਪਹਿਲਾਂ ਆਪਣਾ ਸ਼ੁਭ ਨਾਮ ਦੱਸੋ।
ਮੇਰਾ ਨਾਮ ਪ੍ਰੀਤੀ ਮਲਹੋਤਰਾ, ਮੈਂ ਸੂਬਾ ਪ੍ਰਧਾਨ ਹਾਂ ਮਹਿਲਾ ਵਿੰਗ ਦੀ ਆਮ ਆਦਮੀ ਪਾਰਟੀ ਦਾ।
ਅੱਜ ਜਿਹੜਾ ਇੱਥੇ ਆਪਣਾ ਤੁਹਾਡੇ ਆਮ ਪਾਰਟੀ ਵਾਲੇ ਅੱਜ ਇੱਥੇ ਕਾਨਫਰੰਸ ਕਰ ਰਹੇ ਨੇ ਔਰ ਇਹ ਉਮੀਦ ਕਰ ਰਹੇ ਨੇ ਵੀ ਅਸੀਂ ਤੇਰਾਂ ਤੇਰਾਂ ਸੀਟਾਂ ਲਵਾਂਗੇ, ਤੁਹਾਡਾ ਕੀ ਕਹਿਣਾ?
ਜੀ, ਇਹਦੇ ਵਿੱਚ ਕੋਈ ਸ਼ੱਕ ਹੈ? ਪਹਿਲਾਂ ਮੈਨੂੰ ਇਹ ਦੱਸੋ, ਸਾਰੀਆਂ ਰੈਲੀਆਂ ਹੋਈਆਂ ਨੇ, ਦਿਹਾੜੀਆਂ ਤੇ ਲੋਕ ਲੈ ਲੈ ਕੇ ਆਏ ਨੇ। ਬੀਜੇਪੀ ਵਾਲੇ ਦਾ ਕੀ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਚਾਰ ਸੌ ਪਾਰ, ਉਹਨਾਂ ਨੇ ਆਪਣੇ ਬੰਦਿਆਂ ਨੂੰ ਚਾਰ ਸੌ ਦੀ ਦਿਹਾੜੀ ਤੱਕ ਨਹੀਂ ਦਿੱਤੀ। ਤੇ ਅੱਜ ਸਾਡੇ ਵਲੰਟੀਅਰ ਆਪ ਮੁਹਾਰੇ ਹੋ ਕੇ ਇੱਥੇ ਆਏ ਨੇ, ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ। ਮੈਂ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੀ ਪ੍ਰਧਾਨ ਹੋਣ ਦੇ ਨਾਤੇ ਹਰ ਜ਼ਿਲ੍ਹੇ ਦੇ ਵਿੱਚ ਗਈ ਹਾਂ, ਹਰ ਜ਼ਿਲ੍ਹੇ ਦੇ ਵਿੱਚ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਮਾਨ ਸਾਹਿਬ ਦਾ ਜਿਹੜਾ ਇਹ ਤੇਰਾਂ ਜ਼ੀਰੋ ਦਾ ਨਾਅਰਾ ਹੈ ਨਾ, ਇਹ ਪੱਕਾ ਪੂਰਾ ਹੋਊਗਾ। ਇਹ ਤੁਸੀਂ ਅੱਜ ਮੇਰੇ ਤੋਂ ਲਿਖ ਕੇ ਲੈ ਲਓ।
ਪਰ ਜਿਹੜੇ ਬੀਜੇਪੀ ਵਾਲੇ ਪਰਸੋਂ ਚੌਥੇ ਪ੍ਰਧਾਨ ਮੰਤਰੀ ਆਏ ਸੀ, ਉਹਦਾ ਕਹਿਣਾ ਸੀ ਬਈ ਇੱਥੇ ਦਾ ਦੇਖੋ ਤੁਸੀਂ ਕਿੰਨਾ ਹੋਇਆ, ਕਿੰਨਾ ਪੰਦਰਾਂ ਵੀਹ ਪੱਚੀ ਹਜ਼ਾਰ ਬੰਦਾ ਆਇਆ ਤੇ ਸਾਡੀ ਬੀਜੇਪੀ ਵਾਲੋ ਜਿੱਤੇ ਹੈ।
ਹਾਂ,
ਤੁਸੀਂ ਕੀ ਕਹਿੰਦੇ?
ਨਹੀਂ, ਵੀਹ ਪੱਚੀ ਹਜ਼ਾਰ ਤਾਂ ਉਹਨਾਂ ਦਾ ਮੈਨੂੰ ਦਿਖਣ ਚ ਦੇਖਣ ਨੂੰ ਹੀ ਨਹੀਂ ਲੱਗ ਰਿਹਾ ਸੀ ਵੀਹ ਪੱਚੀ ਹਜ਼ਾਰ ਰੁਪਏ ਹਜ਼ਾਰ ਬੰਦਾ। ਮੈਂ ਤਾਂ ਇੰਨਾ ਕੁ ਕਹੂੰਗੀ, ਜਿਹੜੇ ਦਿਹਾੜੀ ਤੇ ਵਿਚਾਰੇ ਲੈ ਕੇ ਆਏ ਸੀ, ਤੁਹਾਨੂੰ ਹੁਣੇ ਹੀ ਦੱਸ ਕੇ ਹਟੀ ਆਂ, ਚਾਰ ਸੌ ਉਹਨਾਂ ਦੀ ਦਿਹਾੜੀ ਨਹੀਂ ਦਿੱਤੀ ਹੈਗੀ ਉਹਨਾਂ ਨੇ। ਦਿਹਾੜੀ ਤੇ ਬੰਦੇ ਲੈ ਕੇ ਆਏ ਨੇ, ਕੋਈ ਉੱਤਰਾਖੰਡ ਤੋਂ ਆ ਰਹੇ ਨੇ, ਬੱਸਾਂ ਐਵੇਂ ਲੈ ਕੇ ਆ ਰਹੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ, ਮੈਂ ਤੁਹਾਡੇ ਚੈਨਲ ਥਰੂ ਲੋਕਾਂ ਨੂੰ ਇਹ ਗੱਲ ਕਹੂੰਗੀ ਕਿ ਜਿਹੜਾ ਬੀਜੇਪੀ ਨੇ ਸਾਡੇ ਨਾਲ ਮਤਰੇਈ ਮਾਂ ਵਰਗਾ ਪੰਜਾਬੀਆਂ ਦੇ ਨਾਲ ਸਲੂਕ ਕਰ ਰਹੀ ਹੈ, ਤੇ ਪੰਜਾਬੀ ਕਦੇ ਵੀ ਬੀਜੇਪੀ ਵਾਲਿਆਂ ਨੂੰ ਵੋਟ ਨਹੀਂ ਪਾਣਗੇ। ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦੀ ਹਾਂ, ਪਰ ਸਾਰੇ ਪੰਜਾਬੀਆਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਇੰਨਾ ਪਿਆਰ ਦਿੱਤਾ ਹੈ, ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਆਂ ਨੇ। ਇਸ ਵਾਰੀ ਸਾਨੂੰ ਮੌਕਾ ਦਿਓ। ਦੋ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਦੇ ਨੇ, ਬਹੁਤ ਵਧੀਆ ਕੰਮ ਕੀਤੇ ਨੇ ਆਪਣੇ ਪੰਜਾਬ ਲਈ। ਮੈਂ ਕਹਿੰਦੀ ਆ, ਕਦੇ ਬਿਜਲੀ ਦੇ ਕੱਟ ਪਹਿਲਾਂ ਦੇਖੇ ਸੀ ਤੁਸੀਂ, ਕਿੰਨੇ ਕਿੰਨੇ ਕੱਟ ਲੱਗਦੇ ਸੀ? ਅੱਜ ਬਿਜਲੀ ਦਿਨ ਭਰ ਆਉਂਦੀ ਹੈ, ਰਾਤ ਨੂੰ ਆਉਂਦੀ ਹੈ, ਕਦੇ ਕੱਟ ਨਹੀਂ ਲੱਗੇ।
ਮੈਂ ਕਿਸਾਨ ਸਾਡੇ ਬਹੁਤ ਖੁਸ਼ ਨੇ ਆਮ ਆਦਮੀ ਪਾਰਟੀ ਤੋਂ। ਉਹ ਰਾਤਾਂ ਨੂੰ ਵਿਚਾਰੇ ਜਾ ਜਾ ਕੇ ਠੰਡ ਦੇ ਵਿੱਚ ਜਾ ਕੇ ਆਪਣੇ ਪਾਣੀ ਲਾਉਂਦੇ ਸੀ ਖੇਤਾਂ ਨੂੰ, ਤੇ ਅੱਜ ਉਹ ਦਿਨ ਦੇ ਵਿੱਚ ਪਾਣੀ ਲਾ ਰਹੇ ਨੇ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਸਾਰੇ ਜਨਤਾ ਖੁਸ਼ ਹੈ ਇਸ ਤੋਂ। ਉਸ ਤੋਂ ਬਾਅਦ ਮੁਹੱਲਾ ਕਲੀਨਿਕਾਂ ਨੂੰ ਲਾ ਕੇ ਚਲੋ, ਹੈਲਥ ਨੂੰ ਲਾ ਕੇ, ਹੈਲਥ ਦੇ ਪ੍ਰਤੀ ਬਹੁਤ ਵਧੀਆ ਕੰਮ ਕਰ ਰਹੇ ਨੇ, ਰੋਜ਼ਗਾਰ ਦੇ ਰਹੀ ਹੈ ਜੀ ਸਾਡੇ ਯੂਥ ਨੂੰ ਆਮ ਆਦਮੀ ਪਾਰਟੀ। ਤਰਤਾਲੀ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ ਨੇ ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ। ਤੇ ਹੋਰ ਸਾਨੂੰ ਹੋਰ ਕੀ ਚਾਹੀਦਾ ਆਪਣੀ ਸਰਕਾਰ ਤੋਂ? ਇਹੀ ਇੱਕ ਇਮਾਨਦਾਰ ਸਰਕਾਰ ਦੀ ਨਿਸ਼ਾਨੀ ਹੁੰਦੀ ਹੈ ਜਿਹੜੀ ਜਨਤਾ ਦੇ ਬਾਰੇ ਸੋਚਦੀ ਹੈ।
ਬਿਲਕੁਲ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਮੈਡਮ?
ਮੈਂ ਕਹਿਣਾ ਚਾਹਾਂਗੀ ਕਿ ਕੋਈ ਨਹੀਂ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਬਹੁਮਤ ਦੇ ਨਾਲ ਸਾਡੇ ਪਟਿਆਲੇ ਤੋਂ ਸਾਡੇ ਦਰਵੇਸ਼ ਲੀਡਰ, ਲੋਕ ਸਭਾ ਉਮੀਦਵਾਰ ਡਾਕਟਰ ਬਲਵੀਰ ਸਿੰਘ ਜੀ ਜਿੱਤ ਕੇ ਪਾਰਲੀਮੈਂਟ ਵਿੱਚ ਜਾ ਰਹੇ ਨੇ ਔਰ ਨਾਲ ਦੀ ਨਾਲ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇਰਾਂ ਜ਼ੀਰੋ ਵਾਲਾ ਜਿਹੜਾ ਨਾਅਰਾ ਹੈ ਜਾਂ ਜਿਹੜਾ ਉਹਨਾਂ ਦਾ ਸੁਪਨਾ ਹੈ, ਉਹ ਸਾਕਾਰ ਹੋਣ ਜਾ ਰਿਹਾ ਹੈ ਚਾਰ ਜੂਨ ਨੂੰ। ਸੋ ਇਹ ਬਹੁਤ ਵੱਡੀ ਗੱਲ ਹੈ ਸਾਡੇ ਪੰਜਾਬੀਆਂ ਦੇ ਲਈ, ਜੋ ਪੰਜਾਬ ਨੂੰ ਪਿਆਰ ਕਰਨ ਵਾਲਾ ਹਰਮਨ ਪਿਆਰਾ ਮੁੱਖ ਮੰਤਰੀ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰੂਪ ਦੇ ਵਿੱਚ ਮਿਲਿਆ।
ਤੁਹਾਨੂੰ ਮਤਲਬ ਚਾਰ ਤਰੀਕ ਦਾ ਫਿਰ ਤੁਸੀਂ ਪੂਰੀ ਤੇਰਾਂ ਹੀ ਤੇਰਾਂ ਸੀਟਾਂ ਲਓਗੇ?
ਬਿਲਕੁਲ, ਤੇਰਾਂ ਜ਼ੀਰੋ ਜਿਹੜਾ ਹੈ ਉਹ ਨਾਅਰਾ ਸਾਕਾਰ ਹੋਏਗਾ, ਬਿਲਕੁਲ ਹੋਏਗਾ, ਸੌ ਪਰਸੈਂਟ ਹੋਏਗਾ।
Thank you. ਹਾਂਜੀ ਸਰ, ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ।
ਜੀ, ਮੈਂ ਤੁਹਾਡਾ ਆਪਣਾ ਤਜਿੰਦਰ ਮਹਿਤਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਪਟਿਆਲਾ ਜੀ।
ਸਰ, ਇਹ ਜਿਹੜੇ ਅੱਜ ਤੁਹਾਡੇ ਦਿੱਲੀ ਦੇ ਪ੍ਰਧਾਨ, ਅ, ਦਿੱਲੀ ਦੇ ਮ- ਆਪਣੇ ਚੀਫ ਮਿਨਿਸਟਰ ਸਾਹਿਬ ਆ ਰਹੇ ਆ ਔਰ ਭਗਵੰਤ ਮਾਨ ਜੀ ਇੱਥੇ ਆ ਰਹੇ ਆ ਪਟਿਆਲੇ ਤੇ, ਤੁਸੀਂ ਕਿਵੇਂ ਦੇਖਣਾ ਚਾਹੁੰਦੇ ਹੋ ਆਮ ਪਾਰਟੀ ਨੂੰ?
ਜੀ। ਅੱਜ ਪਟਿਆਲਾ ਜ਼ਿਲ੍ਹਾ ਦੇ ਲੋਕ ਜੀ ਆਇਆਂ ਕਰ ਰਹੇ ਨੇ ਜੀ ਸਾਡੇ ਦੋਨੋਂ ਮੁੱਖ ਮੰਤਰੀ ਅ, ਪੰਜਾਬ ਤੇ ਦਿੱਲੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਆ ਹੁਣ ਤੁਸੀਂ ਦੇਖ ਰਹੇ ਹੋ ਕਿ ਇੱਥੇ ਅ, ਇਕੱਠੇ ਹੋ ਰਹੇ ਨੇ ਸਾਥੀ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਲੋਕਾਂ ਦਾ ਜਿਹੜਾ ਹੜ੍ਹ ਹੈ ਉਹ ਇੱਥੇ ਆਉਣ ਜਾ ਰਿਹਾ। ਅ, ਉਮੀਦ ਕਰਦੇ ਆ ਕਿ ਅੱਜ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਦਾ ਜੀ ਆਇਆਂ ਕਰ।
ਤੇ ਤੁਸੀਂ ਇਹ ਮਤਲਬ ਤੁਹਾਡਾ ਤੁਹਾਨੂੰ ਕਿੰਨੀ ਆਸ ਹੈ ਆਪਣੇ ਆਮ ਪਾਰਟੀ ਦੇ?
ਇਹ ਤੇਰਾਂ ਜ਼ੀਰੋ ਜੀ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੇ ਨਾਲ ਕਲੀਨ ਸਵੀਪ ਕਰਨ ਜਾ ਰਹੇ ਹਾਂ। ਵਿਰੋਧੀ ਧਿਰਾਂ ਦੇ ਵਿੱਚ ਕੋਈ ਇਹੋ ਜਿਹਾ ਉਹਨਾਂ ਕੋਲ ਨਾ ਤਾਂ ਕੈਂਡੀਡੇਟ ਹੈ ਔਰ ਨਾ ਹੀ ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਕੋਈ ਐਡੀ ਅ, ਦਮ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਵਰਗੇ ਜੋ ਦੋ ਸਾਲ ਦੇ ਵਿੱਚ ਕਾਰਜਕਾਲ ਦੇ ਕੰਮ ਕੀਤੇ ਨੇ ਤੇ ਪਿਛਲੇ ਸੱਤਰ ਸਾਲਾਂ ਦਾ ਜੇਕਰ ਕੰਮ ਕਰ ਦੇਖ ਲਈਏ ਤਾਂ ਸਾਡਾ ਕੰਮ ਬਹੁਤ ਜ਼ਿਆਦਾ ਕਿਤੇ ਅੱਗੇ।
ਪਰ ਸਾਰੇ ਜਿਹੜੇ ਹੁਣ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਜਾਂ ਰਾਹੁਲ ਆਇਆ, ਉਹ ਕਹਿੰਦੇ ਜੀ ਸਾਡੀ ਸਾਡੀ ਜਿੱਤ ਪੂਰੀ ਪੱਕੀ ਹੈ।
ਤੁਸੀਂ
ਤੇ ਤੁਸੀਂ ਇਹ ਦੇਖ ਸਕਦੇ ਹੋ ਬੀਜੇਪੀ ਵਾਲੇ ਕਹਿੰਦੇ ਜੀ ਤੁਸੀਂ ਇਹ ਦੇਖੋ ਕਿਵੇਂ ਹਾੜਾਂ ਦੇ ਹਾੜ ਆਇਆ ਜੀ ਭਾਵੇਂ।
ਸ਼ੈਲੀ ਸਾਹਿਬ, ਤੁਸੀਂ ਦੇਖਿਆ ਕਿ ਕੱਲ ਰਾਹੁਲ ਗਾਂਧੀ ਦੀ ਜਿਹੜੀ ਰੈਲੀ ਸੀ ਇੱਥੇ, ਉਹ ਫਲੋਪ ਹੋਈ ਹੈ। ਕਿੰਨੀਆਂ ਕੁਰਸੀਆਂ ਉਹਨਾਂ ਦੀਆਂ ਜਿਹੜੀਆਂ ਖਾਲੀ ਸੀ। ਤੇ ਦੂਜੇ ਪਾਸੇ ਜਿਹੜੇ ਅ, ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲਾ ਫੇਰੀ ਤੇ ਆਏ ਸੀ, ਉਹ ਦਿਹਾੜੀ ਦੇ ਲੋਕਾਂ ਨੂੰ ਲੈ ਕੇ ਆਏ ਤੇ ਉਹ ਦਿਹਾੜੀ ਤੇ ਲੋਕਾਂ ਨੂੰ ਲੈ ਕੇ ਤੇ ਲੋਕਾਂ ਨੂੰ ਦਿਹਾੜੀਆਂ ਵੀ ਜਿਹੜੀਆਂ ਨਹੀਂ ਦਿੱਤੀਆਂ। ਤੁਸੀਂ ਆਪ ਮੀਡੀਆ ਸਾਥੀਆਂ ਨੇ ਪੂਰਾ ਕਵਰੇਜ ਕੀਤਾ, ਉਹ ਲੋਕਾਂ ਨਾਲ ਜਿਨ੍ਹਾਂ ਦਾ ਮੂਰਖ ਬਣਾ ਕੇ ਰੈਲੀ ਦੇ ਵਿੱਚ ਲਿਜਾਇਆ ਗਿਆ ਤੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਵੀ ਜਿਹੜੀ ਦਿੱਤੀ ਨਹੀਂ ਗਈ। ਸੋ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਪਾਰਟੀਆਂ ਕਿਹੜੀ ਸਥਿਤੀ ਦੇ ਵਿੱਚ ਖੜੀਆਂ ਨੇ ਤੇ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਜਾਂ ਅਰਵਿੰਦ ਕੇਜਰੀਵਾਲ ਜੀ ਕਿਤੇ ਦੌਰੇ ਤੇ ਆਉਂਦੇ, ਲੋਕ ਆਪ ਮੁਹਾਰੇ ਆਉਂਦੇ ਨੇ, ਕਿਉਂਕਿ ਲੋਕਾਂ ਦਾ ਲੱਖਾਂ ਰੁਪਈਆ ਜਿਹੜਾ ਬਾਰਾਂ ਮਾਸੀ ਜਿਹੜਾ ਉਹਨਾਂ ਨੂੰ ਬਚਣ ਲੱਗ ਗਿਆ, ਪੰਜ ਸੱਤ ਹਜ਼ਾਰ ਬਿਜਲੀ ਦੇ ਬਿੱਲ ਦਾ ਜੀ, ਸਕੂਲਾਂ ਦੇ ਵਿੱਚ, ਦਵਾਈਆਂ ਦੇ ਵਿੱਚ, ਹੋਰ ਕਈ ਇਹੋ ਜਿਹੀਆਂ ਸਕੀਮਾਂ ਨੇ ਜਿਹਦੇ ਲੋਕ ਸਾਡੇ ਪੰਜਾਬ ਦੇ ਲੋਕ ਲਾਭ ਲੈ ਰਹੇ ਨੇ। ਸੋ ਇਸ ਕਰਕੇ ਲੋਕ ਆਪ ਮੁਹਾਰੇ ਆਪਣੇ ਨੇਤਾ ਨੂੰ, ਆਪਣੇ ਲੀਡਰਾਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਮਿਲਣ ਤੇ ਦੇਖਣ ਲਈ।
ਪਰ ਤੁਹਾਨੂੰ ਵੀ ਜੀ ਕੀ ਮਤਲਬ ਪੂਰੀ ਆਸ ਹੈ ਜੀ, ਮਤਲਬ ਇਸ ਵਾਰੀ ਤੁਸੀਂ ਪੰਜਾਬ ਵਿੱਚੋਂ ਤੇਰਾਂ ਹੀ ਤੇਰਾਂ ਸੀਟਾਂ ਲਓ?
ਅਸੀਂ ਤੁਹਾਨੂੰ ਕਿਹਾ ਹੀ ਹੈ, ਕਲੀਨ ਸਵੀਪ ਕਰਨ ਜਾ ਰਹੇ ਹਾਂ, ਕਿਉਂਕਿ ਵਿਰੋਧੀ ਪਾਰਟੀਆਂ ਕੋਲੇ ਨਾ ਤਾਂ ਕੋਈ ਚਿਹਰਾ ਤੇ ਨਾ ਉਹਨਾਂ ਕੋਲੇ ਕੋਈ ਕੰਮ ਗਿਣਾਉਣ।
Thank you.
ਜੀ।